ਜਦੋਂ ਫਗਵਾੜਾ ਵਿਖੇ ਅਕਾਲੀ ਦਲ ਦੀ ਪ੍ਰੈਸ ਕਾਨਫਰੰਸ ਵਿੱਚ ਪੱਤਰਕਾਰ ਨੇ ਐਸਜੀਪੀਸੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਅਤੇ ਅਕਾਲੀ ਦਲ ਦੇ ਉਮੀਦਵਾਰ ਸੋਹਣ ਸਿੰਘ ਠੰਡਲ ਤੋਂ ਪੁੱਛ ਲਿਆ ਸਵਾਲ ਕਿ ਅਕਾਲੀ ਦਲ ਦੀਆਂ ਪੱਗਾਂ ਦਾ ਰੰਗ ਕਿਉਂ ਅਲੋਪ ਹੋ ਰਿਹਾ ਹੈ, ਤਾਂ ਉਹਨਾਂ ਨੂੰ ਨਹੀਂ ਆਇਆ ਕੋਈ ਜਵਾਬ। ਤਾਂ ਪੱਤਰਕਾਰ ਨੇ ਕਿਹਾ, ਦਿਖਾ ਦਿਓ ਕਿਹਨਾਂ ਕਿਹਨਾਂ ਨੇ ਨੀਲੀਆਂ ਪੱਗਾਂ ਬੰਨ੍ਹੀਆਂ ਹੋਈਆਂ ਹਨ। ਤਾਂ ਅਕਾਲੀਆਂ ਨੂੰ ਜਦੋਂ ਜਵਾਬ ਨਹੀਂ ਆਇਆ ਤਾਂ ਅਕਾਲੀਆਂ ਨੇ ਕਹਿ ਦਿੱਤਾ, ਮੈਜੋਰਟੀ ਤਾਂ ਨੀਲੀਆਂ ਪੱਗਾਂ ਵਾਲਿਆਂ ਦੀ ਹੈ, ਪੱਗਾਂ ਜ਼ਰੂਰ ਦਿਖਾ ਦੇਵਾਂਗੇ, ਇਸ ਤੇ ਕਰਾਂਗੇ ਬੈਠ ਕੇ ਵਿਚਾਰ।
ਠੰਡਲ ਸਾਹਿਬ, ਦੇਖੋ, ਪਹਿਲਾਂ ਅਕਾਲੀ ਦਲ ਹੁੰਦੇ ਸੀ, ਇਹਨਾਂ ਦੀ ਪਹਿਚਾਣ ਹੁੰਦੀ ਸੀ, ਇਹਨਾਂ ਦੇ ਸਿਰਾਂ ਤੇ ਪੱਗ ਤੇ ਨੀਲੀਆਂ ਹੁੰਦੀਆਂ ਸੀ ਇਹਨਾਂ ਦੇ, ਤੇ ਇਸ ਵੇਲੇ ਤੁਹਾਡੇ ਸਿਰ ਤੇ ਦੇਖੋ ਕੀ ਹੋ ਰਿਹਾ ਇਸ ਵੇਲੇ, ਕਿਦਾ ਮਤਲਬ ਵੱਖਰੇ ਸਮਝੀ ਹੋ ਰਹੇ ਆ ਕਿ ਜਾਂ ਤੁਸੀਂ ਇਕੱਠੇ ਆ? ਤੁਹਾਡੀ ਪਛਾਣ ਕੀ ਰਹਿ ਗਈ ਹੁਣ?
ਮੇਰੀ ਮੇਰੀ ਗੱਲ ਸੁਣੋ, ਹੁਣ ਮੈਜੋਰਟੀ ਤਾਂ ਨੀਲੀਆਂ ਵਾਲੇ ਆ।
ਨਹੀਂ ਨਹੀਂ, ਇਹ ਦੇਖੋ, ਦਿਖਾਓ ਨੀਲੀਆਂ ਵਾਲੇ ਕਿੱਥੇ ਤੁਹਾਡੇ?
ਤੇ ਮੈਂ ਪ੍ਰੈਸ ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਵਾਗਤ ਕਰਦਾ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਦਾ। ਸਾਡੇ ਨਾਲ ਅੱਜ ਪਹਿਲੀ ਵਾਰ ਇੱਥੇ ਐਜ਼ ਉਮੀਦਵਾਰ ਆਏ ਆ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਸ਼ੁਰੂ ਆਪਣੇ ਅਹ, ਹੁਸ਼ਿਆਰਪੁਰ ਤੋਂ ਸਰਦਾਰ ਸੋਹਣ ਸਿੰਘ ਠੰਡਲ ਜੀ, ਨਾਲ ਸਾਡੇ ਮਾਰਕਫੈੱਡ ਦੇ ਸਾਬਕਾ ਚੇਅਰਮੈਨ ਸਰਦਾਰ ਜਰਨੈਲ ਸਿੰਘ ਬਾਹਰ ਜੀ, ਦਿਹਾਤੀ ਦੇ ਇੰਚਾਰਜ ਸਰਦਾਰ ਰਜਿੰਦਰ ਸਿੰਘ ਚੰਦੀ ਜੀ ਤੇ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਇੱਥੇ ਪਹੁੰਚੀ ਹੈ। ਸਾਰਿਆਂ ਦਾ ਮੈਂ ਇੱਥੇ ਆਉਣ ਤੇ welcome ਕਰਦਾ। ਅੱਜ ਸਾਡਾ ਪ੍ਰੋਗਰਾਮ ਸੀ, ਸਾਡੇ ਜਿਹੜੇ ਸਾਡੇ ਉਮੀਦਵਾਰ ਹੈਗੇ ਸਰਦਾਰ ਸੋਹਣ ਸਿੰਘ ਠੰਡਲ ਜੀ, ਅੱਜ ਉਹ ਇੱਥੇ ਪਹੁੰਚੇ ਤੇ ਇੱਥੇ ਭੁੱਲਾਰਾਈ ਚੌਂਕ ਤੋਂ ਲੈ ਕੇ ਅਸੀਂ ਉਹਨਾਂ ਨੂੰ ਅੱਜ ਸਾਰੇ ਗੁਰੂ ਘਰਾਂ 'ਚ ਨਤਮਸਤਕ ਹੋਏ ਆ ਤੇ ਅੱਜ ਇੱਥੇ ਅਸੀਂ ਆਏ ਆ। ਤੇ ਸਾਡੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਅੱਜ ਇੱਕ ਪ੍ਰੈਸ ਕਾਨਫਰੰਸ ਰੱਖੀ ਤੁਹਾਡੇ ਨਾਲ ਸਾਰਿਆਂ ਨਾਲ ਕਿ ਆਪਾਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਸਾਡੇ ਅਸੀਂ ਲੜਨ ਜਾ ਰਹੇ ਤੇਰਾਂ ਦੀ ਤੇਰਾਂ ਸੀਟਾਂ ਤੇ, ਪਹਿਲੀ ਵਾਰ ਉੱਨੀ ਸੌ ਪਚਾਸੀ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਹੁਸ਼ਿਆਰਪੁਰ ਹਲਕੇ ਤਕੜੀ ਦੇ ਪਹਿਲੀ ਵਾਰ ਲੜਨ ਜਾ ਰਿਹਾ। ਤੇ ਅੱਜ ਤੁਸੀਂ ਸਾਰੇ ਇੱਥੇ ਆਏ ਆ, ਤੁਹਾਡੇ ਪ੍ਰੈਸ ਵਾਲੇ ਸਾਰੇ ਆਏ ਹੋਏ ਵੀਰਾਂ ਦਾ ਇੱਥੇ ਮੈਂ ਸਵਾਗਤ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬੇਨਤੀ ਕਰਦਾ ਜੋ ਵੀ ਤੁਸੀਂ ਕੁਝ ਪੁੱਛਣਾ ਚਾਹੁੰਦੇ ਆ, ਸਾਡੇ ਪ੍ਰਧਾਨ ਸਾਹਿਬ ਹੈਗੇ ਆ, ਸਾਡੇ ਉਮੀਦਵਾਰ ਸਾਹਿਬ ਹੈਗੇ ਆ, ਤੁਸੀਂ ਗੱਲ ਕਰ ਸਕਦੇ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟਿਕਟ ਮਿਲਣ ਤੋਂ ਬਾਅਦ ਫਗਵਾੜਾ ਸ਼ਹਿਰ ਦੇ ਵਿੱਚ ਅੱਜ ਪਹਿਲੀ ਫੇਰੀ ਤੇ ਜਿਸ ਤਰੀਕੇ ਦੇ ਨਾਲ ਡੇਢ ਵਜੇ ਤੋਂ ਲੈ ਕੇ ਹੁਣ ਤੱਕ ਸਾਰੇ ਵੱਖ-ਵੱਖ ਧਾਰਮਿਕ ਸਥਾਨਾਂ ਤੇ ਨਤਮਸਤਕ ਹੋ ਕੇ ਤੁਹਾਡੇ ਕੋਲ ਪਹੁੰਚੇ ਹਾਂ। ਮੈਂ ਜਿੱਥੇ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਰਦਾਰ ਜਰਨੈਲ ਸਿੰਘ ਬਾਹਤ ਜੀ, ਸਾਡੇ ਫਗਵਾੜੇ ਦੇ ਦੋਨੋਂ ਹੀ ਪ੍ਰਧਾਨ ਤੇ ਸਮੁੱਚੀ ਲੀਡਰਸ਼ਿਪ, ਉਹਨਾਂ ਦਾ ਧੰਨਵਾਦ ਕਰਦਾ। ਨਾਲ ਨਾਲ ਸਮੁੱਚੇ ਪ੍ਰੈਸ ਦਾ ਤੁਹਾਨੂੰ ਜੀ ਆਇਆਂ ਵੀ ਆਖਦਾ, ਤੁਹਾਡਾ ਧੰਨਵਾਦ ਵੀ ਕਰਦਾ।
ਸ਼੍ਰੋਮਣੀ ਅਕਾਲੀ ਦਲ ਨੇ ਇਸ ਵਾਰੀ ਸਾਰੇ ਪੰਜਾਬ ਦੇ ਵਿੱਚ ਔਰ ਇੱਕ ਸੀਟ ਚੰਡੀਗੜ੍ਹ ਤੇ ਆਪਣੇ ਇਕੱਲਿਆਂ ਉਮੀਦਵਾਰ ਐਲਾਨਣ ਦਾ ਜਿਹੜਾ ਐਲਾਨ ਕੀਤਾ ਹੈ, ਉਹਦੇ ਵਿੱਚ ਹੁਸ਼ਿਆਰਪੁਰ ਦੀ ਸੀਟ ਜਿਹੜੀ ਲੰਬੇ ਸਮੇਂ ਤੋਂ ਸਮਝੌਤਿਆਂ ਦੇ ਤਹਿਤ ਕਦੇ ਬੀਐਸਪੀ, ਕਦੇ ਭਾਰਤੀ ਜਨਤਾ ਪਾਰਟੀ, ਕਦੇ ਹੋਰ ਪਾਸੇ ਜਾਂਦੀ ਸੀ, ਉਹ ਇਸ ਵਾਰੀ ਸ਼੍ਰੋਮਣੀ ਅਕਾਲੀ ਦਲ ਆਪ ਲੜ ਰਿਹਾ ਤੇ ਉਹਨਾਂ ਨੇ ਮੇਰੇ 'ਤੇ ਭਰੋਸਾ ਕਰਕੇ ਇਹ ਮੈਨੂੰ ਮਾਣ ਬਖਸ਼ਿਆ। ਜੋ ਮਾਹੌਲ ਅੱਜ ਪੰਜਾਬ ਦੇ ਵਿੱਚ ਮੈਂ ਦੇਖ ਰਿਹਾ ਪਿਛਲੇ ਇੱਕ ਹਫ਼ਤੇ ਤੋਂ, ਕਿਉਂਕਿ ਨੌ ਹਲਕੇ ਆ, ਛੇ ਹਲਕੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਆ, ਦੋ ਕਪੂਰਥਲਾ ਦੇ ਆ, ਇੱਕ ਗੁਰਦਾਸਪੁਰ ਜ਼ਿਲ੍ਹੇ ਦਾ ਸ੍ਰੀ ਹਰਗੋਬਿੰਦਪੁਰ। ਸਾਰੇ ਹਲਕਿਆਂ ਦੇ ਵਿੱਚ ਜਾ ਕੇ ਜੋ ਲੋਕਾਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲਿਆ, ਉਸ ਤੋਂ ਇਹ ਗੱਲ ਜਾਪਦੀ ਹੈ ਕਿ ਪੰਜਾਬ ਦੇ ਲੋਕ ਅੱਜ ਉਹਨਾਂ ਪਾਰਟੀਆਂ ਨੂੰ, ਉਹਨਾਂ ਸਰਕਾਰਾਂ ਨੂੰ ਨਕਾਰਨ ਜਾ ਰਹੇ ਆ ਜਿਨ੍ਹਾਂ ਪਾਰਟੀਆਂ ਨੇ ਪੰਜਾਬ ਦੇ ਅੰਦਰ ਝੂਠ ਬੋਲ ਕੇ, ਝੂਠੀਆਂ ਕਸਮਾਂ ਖਾ ਕੇ, ਸ਼੍ਰੋਮਣੀ ਅਕਾਲੀ ਦਲ ਤੇ ਇਲਜ਼ਾਮ ਲਾ ਕੇ ਸਰਕਾਰਾਂ ਤਾਂ ਬਣਾਈਆਂ, ਪਰ ਕੋਈ ਪੰਜਾਬ ਦਾ ਕੰਮ ਨਹੀਂ ਕੀਤਾ। ਪਿਛਲੇ ਸੱਤ ਸਾਲ ਤੋਂ ਪੰਜਾਬ ਜਿਹੜਾ ਉਹਦੇ ਵਿੱਚ ਵੱਡਾ ਨਿਘਾਰ ਆਇਆ। ਪੰਜਾਬ ਇਕਨੋਮਿਕਲੀ ਬਹੁਤ ਥੱਲੇ ਜਾ ਰਿਹਾ, ਕਰਜ਼ਾ ਦਿਨ ਦਿਨ ਵੱਧ ਰਿਹਾ ਤੇ ਕੋਈ ਵਿਕਾਸ ਦੀ ਗੱਲ ਜਿਹੜੀ ਹੈ ਉਹ ਕਿਸੇ ਪਾਸੇ ਨਜ਼ਰ ਨਹੀਂ ਆ ਰਹੀ, ਔਰ ਨਾ ਹੀ ਪੰਜਾਬ ਦੀ ਸਰਕਾਰ ਕੋਈ ਸੀਰੀਅਸ ਹੈ ਪੰਜਾਬ ਦੇ ਮਸਲਿਆਂ ਲਈ। ਸੋ ਇਸ ਕਰਕੇ ਪੰਜਾਬ ਦੇ ਲੋਕ ਬੜੇ ਸਿਆਣੇ ਨੇ। ਜਿਸ ਤਰੀਕੇ ਨਾਲ ਅੱਜ ਸਾਰੇ ਪਾਸੇ ਲੋਕਾਂ ਦੇ ਵਿੱਚ ਉਛਾਲ ਆ ਰਿਹਾ, ਮੈਂ ਸਮਝਦਾ ਕਿ ਇਹ ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਆ, ਇਹ ਇੱਕ ਨਵਾਂ ਇਤਿਹਾਸ ਸਿਰਜੂਗੀ ਔਰ ਇਹ ਇਤਿਹਾਸ ਆਉਣ ਵਾਲੀ ਜਿਹੜੀ ਸਤਾਈ ਦੀ ਅਸੈਂਬਲੀ ਦੀ ਇਲੈਕਸ਼ਨ ਆ ਉਹਦਾ ਮੁੱਢ ਬੰਨੂਗੀ। ਸੋ ਮੈਂ ਵੀ ਆਪ ਵੀ ਸਾਰੇ ਫਗਵਾੜਾ ਨਿਵਾਸੀਆਂ ਨੂੰ, ਸਾਰੇ ਹੁਸ਼ਿਆਰਪੁਰ ਪਾਰਲੀਮੈਂਟ ਹਲਕੇ ਦੇ ਵੋਟਰਾਂ ਨੂੰ ਇਹ ਬੇਨਤੀ ਵੀ ਕਰਨੀ ਚਾਹੁੰਦਾ ਕਿ ਆਓ ਆਪਾਂ ਰਲ ਮਿਲ ਕੇ ਆਪਣੀ ਜੋ ਪੰਜਾਬ ਦੀ ਪਾਰਟੀ ਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਆ, ਪੰਜਾਬੀਆਂ ਦੀ ਪਾਰਟੀ ਹੈ। ਇਸ ਪਾਰਟੀ ਨੇ ਹਮੇਸ਼ਾ ਪੰਜਾਬ ਦੇ ਲਈ ਲੜਾਈਆਂ ਲੜੀਆਂ, ਜੰਗਾਂ ਲੜੀਆਂ ਔਰ ਹਰ ਜਗ੍ਹਾ ਦੇ ਉੱਪਰ ਜਿੱਥੇ ਵੀ ਪੰਜਾਬ ਦੀ ਕੋਈ ਮੁਸ਼ਕਲ ਹੋਈ ਹੈ ਤੇ ਸ਼੍ਰੋਮਣੀ ਅਕਾਲੀ ਦਲ ਅਗਾਂਹ ਹੋ ਕੇ ਖੜਾ ਹੋਇਆ, ਇਹ ਸਾਡਾ ਇਤਿਹਾਸ ਹੈ। ਸੋ ਅੱਜ ਫੇਰ ਜੇ ਪੰਜਾਬ ਨੂੰ ਬਚਾਉਣਾ ਤਾਂ ਆਪਾਂ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰੀਏ, ਆਪਣੀ ਖੇਤਰੀ ਪਾਰਟੀ ਨੂੰ ਤਕੜਾ ਕਰੀਏ। ਜਿਹੜੀਆਂ ਨੈਸ਼ਨਲ ਪਾਰਟੀਆਂ ਦਿੱਲੀ ਤੋਂ ਜਿਹਨਾਂ ਦੇ ਹੁਕਮ ਚੱਲਦੇ ਆ, ਉਹਨਾਂ ਪਾਰਟੀਆਂ ਨੂੰ ਅੱਜ ਇਹ ਗੱਲ ਸਾਬਤ ਕਰੀਏ ਕਿ ਪੰਜਾਬ ਜਿਹੜਾ ਆ ਇਹ ਆਪਣੇ ਪੰਜਾਬੀਆਂ ਲਈ, ਆਪਣੇ ਪੰਜਾਬੀਆਂ ਦੀ ਪਾਰਟੀ ਦੇ ਲਈ ਚਟਾਨ ਵਾਂਗ ਖੜਾ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਮੈਂ ਸਾਰਿਆਂ ਦਾ ਇੱਕ ਵਾਰੀ ਫਿਰ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੈਂਡੀਡੇਟ ਮੰਗਵੇਂ ਅਦਾਰੇ ਆ, ਕਿਸੇ ਨੇ ਇੱਧਰੋਂ ਫੜ ਕੇ ਲੈ ਜਾਂਦਾ, ਕਿਸੇ ਇੱਧਰੋਂ ਫੜ ਕੇ ਲੈ ਜਾਂਦਾ। ਆਮ ਆਦਮੀ ਪਾਰਟੀ ਨੇ ਕਾਂਗਰਸ ਤੋਂ ਫੜ ਕੇ ਲੈ ਜਾਂਦਾ ਤੇ ਕਾਂਗਰਸ ਵਾਲਿਆਂ ਨੇ ਆਮ ਆਦਮੀ ਪਾਰਟੀ ਤੋਂ ਫੜ ਕੇ ਲੈ ਜਾਂਦਾ। ਜੇ ਇਹਨੂੰ ਕੈਂਡੀਡੇਟ ਨਹੀਂ ਮਿਲੇ, ਉਹਨਾਂ ਪਾਰਟੀਆਂ ਦਾ ਮੁਕਾਬਲਾ ਕਾਹਦਾ?
ਸਰ, ਕੇਪੀ ਸਾਹਿਬ ਵੀ ਅੱਧਾ ਘੰਟਾ ਪਹਿਲਾਂ ਜੁਆਇਨ ਕੀਤੇ ਸੀਗੇ ਔਰ ਕਿਹਾ ਗਿਆ ਪੰਥ ਦੀਆਂ ਸੇਵਾਵਾਂ ਨੂੰ ਦੇਖ ਕੇ ਉਹਨੂੰ ਟਿਕਟ ਦੇ ਦਿੱਤੀ।
ਦੇਖੋ ਕੇਪੀ, ਦੇਖੋ ਮੇਰੀ ਗੱਲ ਸੁਣੋ, ਕੇਪੀ ਚੌਦਾਂ ਦੇ ਵਿੱਚ ਪਾਰਲੀਮੈਂਟ ਲੜਿਆ ਸੀ। ਦਸ ਸਾਲ ਉਹਦੀ ਪਾਰਟੀ ਨੇ ਉਹਨੂੰ ਬਿਲਕੁਲ ਨਹੀਂ ਪੁੱਛਿਆ, ਉਹ ਘਰ ਬੈਠਾ ਸੀ। ਇਸ ਕਰਕੇ ਉਹਦਾ ਪਾ- ਕਾਂਗਰਸ ਪਾਰਟੀ ਦੇ ਵਿੱਚ ਕੋਈ ਬਹੁਤੀ ਇਸ ਵੇਲੇ ਗੱਲ ਨਹੀਂ ਸੀ। ਜੇ ਸਾਡਾ ਉਹਨਾਂ ਨੇ ਪੱਟ ਲਿਆ ਟੀਨੂ ਨੂੰ, ਤੇ ਫਿਰ ਅਸੀਂ ਵੀ ਤਾਂ ਇੰਨਾ ਕੁ ਤਾਂ ਰੜ- ਕਰਨਾ ਸੀ ਨਾ। ਨਹੀਂ ਵੀ ਮੇਰੀ ਗੱਲ ਸੁਣੋ, ਤੁਸੀਂ ਤੁਸੀਂ ਦਸ ਸਾਲ ਤੋਂ ਨਹੀਂ ਨਹੀਂ, ਤੁਸੀਂ ਦਸ ਸਾਲ ਤੋਂ ਕੋਈ ਕੇਪੀ ਦੀ ਗੱਲ ਕੋਈ ਪਾਰਟੀ ਵਿੱਚ ਦੇਖੀ ਹੈ?
ਆਪੇ ਤੁਸੀਂ ਉਹਦਾ ਜਵਾਬ ਦੇ ਦਿੱਤਾ। ਤਾਂ ਕਾਂਗਰਸ ਦਾ ਸੀ ਨਾ ਉਹ ਲਾਸਟ ਟਾਈਮ ਤੱਕ।
ਨਹੀਂ ਨਹੀਂ ਨਹੀਂ, ਮੈਂ
ਨਹੀਂ ਨਹੀਂ, ਮੈਂ ਕਿਹਾ ਦਸ ਸਾਲ ਤੋਂ ਉਹਦੀ ਕੋਈ ਐਕਟੀਵਿਟੀ ਪਾਰਟੀ ਵਿੱਚ ਸੀਗੀ ਨਹੀਂ, ਘਰ ਬੈਠਾ ਸੀ।
ਇਹ ਨਹੀਂ ਗੱਲ ਸੀ, ਉਹ ਅਲੱਗ ਗੱਲ ਆ।
ਉਹ ਮੈਂ ਸਪਸ਼ਟ ਕਰਦਾ ਜਿਹੜਾ ਜਿਹੜਾ
ਤੁਹਾਡਾ ਸਵਾਲ ਮੈਂ ਦੇ ਰਿਹਾ, ਤੁਸੀਂ ਕਿਹਾ ਦਲ ਬਦਲੂਆਂ ਨੂੰ ਅਸੀਂ ਵੀ ਹੁਣ ਗਲਤ ਟ੍ਰੈਂਡ ਹੈਗਾ।
ਉਹ ਇੱਕ- ਇੱਕ ਮਿੰਟ ਗੱਲ ਸੁਣ।
ਤਾਂ ਫਿਰ ਤੁਸੀਂ ਵੀ ਆਪ ਕਰਤਾ।
ਗੱਲ ਗੱਲ ਸੁਣ ਲਓ, ਗੱਲ ਸੁਣ ਲਓ ਪ੍ਰਧਾਨ ਜੀ ਦੀ।
ਟੀਨੂ ਨੂੰ ਜਾਂ ਰਾਜ ਕੁਮਾਰ ਨੂੰ ਕਿੱਦਾਂ ਲਿਆਂਦਾ ਤੁਹਾਨੂੰ ਸਾਰਿਆਂ ਨੂੰ ਬਿਹਤਰ ਪਤਾ। ਟੀਨੂ ਨੂੰ ਕਿੱਦਾਂ ਵਰਗਲਾ ਕੇ ਲਗਾਈ ਵੀ ਤੁਹਾਨੂੰ ਬਿਹਤਰ ਪਤਾ। ਤੇ ਕੇਪੀ ਸਾਹਿਬ ਦਾ ਚਾਅ ਦੇ ਨਾਲ ਪਾਰਟੀ ਚ ਆਏ ਆ, ਚਾਅ ਦੇ ਨਾਲ ਪਾਰਟੀ ਦੇ ਵਿੱਚ ਆਏ, ਚਾਅ ਦੇ ਨਾਲ ਪਾਰਟੀ ਚ ਆਏ।
ਇਹ ਧਾਮੀ ਸਾਹਿਬ, ਪਤਾ ਗੱਲ ਕੀ ਹੈ, ਇਹ ਇਦਾਂ ਨਹੀਂ ਲੱਗਦਾ ਭਈ ਇੰਨੀ ਪੋਲੀਟੀਕਲ ਡੀਜਨਰੇਸ਼ਨ ਹੋ ਗਈ ਹੈ ਕਿ ਮੈਸਿਵ ਡਿਫੈਕਸ਼ਨਾਂ ਹੋ ਰਹੀਆਂ, ਮੈਸ ਇੰਨੀਆਂ ਕਦੀ ਨਹੀਂ ਦੇਖੀਆਂ।
ਨਹੀਂ, ਇਹਦੀ-
ਮੇਰੀ ਉਮਰ ਵੀ ਚੁਹੱਤਰ ਸਾਲ ਹੋ ਗਈ, ਬੜੀਆਂ ਚੋਣਾਂ ਮੈਂ ਵੀ ਦੇਖੀਆਂ, ਹੋ ਸਕਦਾ ਮੈਂ ਤੁਹਾਡੇ ਤੋਂ ਉਮਰ 'ਚ ਵੀ ਵੱਡਾ ਹੋਵਾਂ। ਮਤਲਬ ਇੰਨੀਆਂ ਡਿਫੈਕਸ਼ਨਾਂ ਕਦੀ ਨਹੀਂ ਦੇਖੀਆਂ ਕਿਸੇ ਇਲੈਕਸ਼ਨ ਦੇ ਵਿੱਚ।
ਚਲੋ ਜਿਹਨੇ ਕੀਤੀਆਂ
ਸਵੇਰੇ ਹੋਰ ਹੁੰਦਾ, ਦੁਪਹਿਰ ਨੂੰ ਹੋਰ ਹੁੰਦਾ, ਰਾਤ ਨੂੰ ਹੋਰ ਹੁੰਦਾ।
ਪਰ ਸਾਡਾ ਨਹੀਂ ਸਾਡਾ ਕਦੇ ਐਵੇਂ ਇਦਾਂ ਦਾ ਨਹੀਂ ਰਿਹਾ।
ਅੱਧੀ ਅੱਧੀ ਅ, ਪੂਰੀ ਕਾਂਗਰਸ ਭਾਜਪਾ ਚਲ ਗਈ ਹੈ, ਅੱਧੀ ਕੁ ਤੁਹਾਡੇ ਵੀ ਉਧਰ ਚਲੇ ਗਏ।
ਉਹ ਲੰਬੇ ਸਮੇਂ ਤੋਂ ਅਸੀਂ ਤੁਹਾਨੂੰ ਦੋਨਾਂ ਨੂੰ ਜਾਣਦੇ ਹਾਂ, ਤੁਸੀਂ ਬਹੁਤ ਸੀਨੀਅਰ ਲੀਡਰ ਆ, ਠੰਡਲ ਸਾਹਿਬ ਤਾਂ ਬਹੁਤ ਹੀ ਤਜਰਬੇਕਾਰ ਆ, ਧਾਮੀ ਸਾਹਿਬ ਅਸ- ਤੁਹਾਡਾ ਵੀ ਆ। ਵਿਅਕਤੀਗਤ ਤੌਰ ਤੇ ਤੁਸੀਂ ਕੀ ਸਮਝਦੇ ਹੋ? ਦ- ਮੈਂ ਵਿਅਕਤੀਗਤ ਕਹਿ ਰਿਹਾ ਵੀ ਦਲ ਬਦਲੂਆਂ ਦੀ ਜਿਹੜੀ ਰਾਜਨੀਤੀ ਆ, ਹੋਣੀ ਚਾਹੀਦੀ ਹੈ ਜੀ ਵੈਸੇ?
ਇਹ ਦੇਖੋ ਇਹ ਦੇਖੋ ਕੁਝ ਚਿਰ ਲਈ ਪ੍ਰਵੇਲ ਪਾਉਣ ਕਰ ਜਾਂਦੀ ਆ, ਬੰਦਾ ਲੌਂਗ ਰਨ ਕਦੇ ਵੀ ਜਿਹੜੀ ਆ ਦਲ ਬਦਲੂ ਵਾਲੀ ਕੰਮ ਨਹੀਂ, ਕਿਉਂਕਿ ਇੱਕ ਪਾਰਟੀ ਦਾ ਕਲਚਰ ਆ। ਅਸੀਂ ਹੁਣ ਅਕਾਲੀ ਆ, ਅਸੀਂ ਕਾਂਗਰਸ ਫਿੱਟ ਨਹੀਂ ਬਹਿ ਸਕਦੇ। ਇਹ ਕਲਚਰ ਦੇ ਨਾਲ ਹੀ ਸਾਰਾ
ਇੱਕ ਮਿੰਟ।
ਠੰਡਾ ਸਾਹਿਬ, ਤੁਹਾਡਾ
ਰਾਜਨੀਤੀ ਇਕੱਠੀ ਰਹੀ ਆ।
ਜੀ।
ਕਿਸੇ ਵੇਲੇ ਮਾਸਟਰ ਤਾਰਾ ਸਿੰਘ ਉਹ ਅਕਾਲੀ ਦਲ ਦੇ ਪ੍ਰਧਾਨ ਵੀ ਰਹੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਪ੍ਰਧਾਨ ਰਹੇ। ਜਥੇਦਾਰ ਮੋਹਨ ਸਿੰਘ ਤੋੜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੀ ਤੇ ਅਕਾਲ ਤਖਤ ਦੇ ਜਥੇਦਾਰ ਵੀ ਰਹੇ ਆ। ਮੈਂ ਤੁਹਾਨੂੰ ਹੋਰ ਵੀ ਬਹੁਤ ਸਾਰੇ ਗਿਣਾ ਸਕਦਾ। ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹਰਿਆਵਲ ਦਸਤਾ ਆ ਸ਼੍ਰੋਮਣੀ ਅਕਾਲੀ ਦਲ ਤੇ ਇਹਦਾ ਪੂਰਾ ਸੁਮੇਲ ਆ ਤੇ ਇਹ ਪਵਿੱਤਰ ਸਿਧਾਂਤ ਗੁਰੂ ਨੇ ਸਾਨੂੰ ਬਖਸ਼ਿਸ਼ ਕੀਤਾ ਆ। ਇੱਕ ਸੌ ਚਾਰ ਚਾਰ ਸਾਲ ਹੋ ਗਏ ਦੋਹਾਂ ਜਥੇਬੰਦੀਆਂ ਨੂੰ ਹੋਂਦ ਵਿੱਚ ਆਇਆਂ ਨੂੰ, ਤੇ ਸੁਮੇਲ ਜਿਹੜਾ ਆ ਕਈ ਵਾਰੀ ਮੇਰੇ ਵਰਗੇ ਕਮਜ਼ੋਰ ਆ ਜਾਂਦੇ, ਉਹ ਘਟਾਇਆ ਜਾਂਦਾ, ਪਰ ਇਦਾਂ ਨਹੀਂ ਕਦੇ ਵੀ ਹੋਈ। ਇਹ ਇੱਕ ਦੂਜੇ ਦੀਆਂ ਪੂਰਕ ਆ ਤੇ ਅਸੀਂ ਹਮੇਸ਼ਾ ਇੱਕ ਦੂਜੇ ਦੇ ਪੂਰਕ ਰਹੇ ਹਾਂ।
ਅਗਰ ਤੁਹਾਨੂੰ ਕਾਂਗਰਸ ਪਾਰਟੀ ਜਾਂ ਬੀਐਸਪੀ ਜਾਂ ਕੋਈ ਅਦਰ ਪਾਰਟੀ ਕੋਈ ਬੁਲਾਉਣਾ ਚਾਹੁੰਦੀ ਹੈ, ਕਿਉਂਕਿ ਐਜ ਏ ਤੁਸੀਂ ਰਿਪਰੈਜ਼ੈਂਟ ਕਰ ਰਹੇ ਆ, ਤੇ ਤੁਸੀਂ ਉਹਨੂੰ ਵੀ ਰਿਪਰੈਜ਼ੈਂਟ ਕਰੋਗੇ ਜੀ?
ਦੇਖੋ, ਇਹ ਕਿਉਂ ਮੈਂ ਕਰੂੰਗਾ ਰਿਪਰੈਜ਼ੈਂਟ? ਮੈਂ ਤਾਂ ਕਿਉਂਕਿ ਅਕਾਲੀ ਦਲ ਨੂੰ ਰਿਪਰੈਜ਼ੈਂਟ ਕਰ ਰਿਹਾ। ਮੈਂ ਵੋਟਾਂ ਅਕਾਲੀ ਦਲ ਦੀ ਟਿਕਟ ਤੇ ਮੈਨੂੰ ਟਿਕਟ ਮਿਲੀ, ਉਹਦੇ ਮੈਂ ਵੋ- ਵੋਟਾਂ ਲੈ ਕੇ ਬਣ ਰਿਹਾ।
ਠੀਕ ਹੈ।
ਤੇ ਮੈਂ ਤਾਂ I bound by religion, ਮਤਲਬ ਮੇਰਾ ਧਾਰਮਿਕ ਤੌਰ ਦੇ ਉੱਤੇ ਵੀ ਤੇ ਦੂਸਰੇ ਪੋਲੀਟੀਕਲ ਤੌਰ ਦੇ ਉੱਤੇ ਵੀ, ਕਿਉਂਕਿ ਮੇਰੀ ਜਿਸ ਪਾਰਟੀ ਨੇ ਮੈਨੂੰ ਟਿਕਟ ਦਿੱਤੀ, ਜਿਸ ਪਾਰਟੀ ਨੇ ਮੈਨੂੰ ਅਠਾਰਾਂ ਸਾਲ ਤੋਂ ਲਗਾਤਾਰ ਮੈਂਬਰ ਬਣਾਇਆ, ਤੇ ਮੈਂ ਉਹਨਾਂ ਦੀ ਵਿਚਾਰਧਾਰਾ ਤੇ ਵਿਚਾਰਧਾਰਾ ਦੇ ਨਾਲ ਹੀ ਬੰਦਾ ਰਹਿੰਦਾ, ਤੇ ਸਿੱਖ ਧਰਮ ਦੀ ਵਿਚਾਰਧਾਰਾ ਹੀ ਇਹ ਆ।
ਅੰਮ੍ਰਿਤ ਅੰਮ੍ਰਿਤਪਾਲ ਸਿੰਘ ਹੁਣਾਂ ਦੇ ਇਲੈਕਸ਼ਨ ਲੜਨ ਦੀ ਗੱਲ ਚੱਲ ਰਹੀ ਆ, ਅਗਰ ਉਹ ਇਲੈਕਸ਼ਨ ਵਿੱਚ ਖੜੇ ਹੁੰਦੇ ਆ, ਕੀ ਤੁਸੀਂ ਆਪਣੇ ਤੌਰ, ਬੇਸ਼ੱਕ ਉਹ ਪ੍ਰਧਾਨ ਸਾਹਿਬ ਨੇ ਫੈਸਲਾ ਕਰਨਾ ਹੁੰਦਾ, ਲੇਕਿਨ ਤੁਸੀਂ ਕੀ ਆਪਣੇ ਤੌਰ ਦੇ ਉੱਤੇ ਅਕਾਲੀ ਦਲ ਵੱਲੋਂ ਉਹਨਾਂ ਨੂੰ ਜਿਹੜਾ ਉਹਨਾਂ ਦੀ ਸਹਿਮਤੀ ਜਾਂ ਉਹਨਾਂ ਦੀ ਥਾਂ ਤੇ ਉਹਨਾਂ ਨੂੰ ਸਪੋਰਟ ਕਰਨ ਦੀ ਕਹੋਗੇ?
ਦੇਖੋ, ਕੋਈ ਹਰ ਇੱਕ ਬੰਦੇ ਨੂੰ ਅਧਿਕਾਰ ਆ ਵੋਟਾਂ ਇਲੈਕਸ਼ਨ ਲੜਨ ਦਾ, ਪਰ ਕੁਝ ਮੁੱਦੇ ਹੁੰਦੇ ਜਿਹੜੇ ਅਸੀਂ ਬੈਠ ਕੇ ਵਿਚਾਰਦੇ ਹਾਂ, ਤੇ ਹੁਣ ਵੀ ਅਸੀਂ ਇਹਦੇ ਲਈ ਬੈਠ ਕੇ ਵਿਚਾਰ ਕਰਨੀ ਆ। ਉਹ ਸਮਾਂ ਲਾ ਕੇ ਫਿਰ ਉਹ ਤੋਂ ਬਾਅਦ ਪ੍ਰਧਾਨ ਜੀ ਵੀ ਦੱਸ ਕਿ ਮੋਦੀ ਸਾਹਿਬ ਦਾ ਪਹਿਲਾ ਨਾਅਰਾ ਸੀ ਪਾਰਲੀਮੈਂਟ 'ਚ ਚਾਰ ਸੌ ਤੋਂ ਪਾਰ। ਉਹ ਤੋਂ ਬਾਅਦ ਜਦੋਂ ਪਹਿਲੇ ਫੇਜ਼ ਦੀਆਂ ਇਲੈਕਸ਼ਨਾਂ ਮੁੱਕੀਆਂ, ਦੂਸਰੇ ਫੇਜ਼ ਦੀਆਂ ਇਲੈਕਸ਼ਨਾਂ ਜਿਹੜੀਆਂ ਸ਼ੁਰੂ ਹੋਣੀਆਂ ਸੀ, ਤੇ ਮੋਦੀ ਸਾਹਿਬ ਨੂੰ ਡਰ ਸਤਾਉਣ ਲੱਗ ਪਿਆ ਕਿ ਜਿੰਨਾ ਹੀ ਲੋਅਰ ਜਿਹੜੀ ਪਰਸੈਂਟੇਜ ਆਫ VOTING ਸੀਗੀ ਉਹ ਬਹੁਤ ਘੱਟ ਗਈ, ਤੇ ਰਿਪੋਰਟਾਂ ਮੁਤਾਬਕ ਬੀਜੇਪੀ ਦਾ ਜਿਹੜਾ ਕੈਡਰ ਆ ਉਹ ਮਾਯੂਸ ਬੈਠਾ ਦਸ ਸਾਲ ਦੀ ਰਾਜ ਸੱਤਾ ਦੇ ਵਿੱਚ। ਤੇ ਨਹੀਂ ਤਾਂ ਪ੍ਰਾਈਮ ਮਿਨਿਸਟਰ ਲੈਵਲ ਦੇ ਉੱਤੇ ਐਡਾ ਫਿਰਕੂ ਭਰਿਆ ਭਾਸ਼ਣ, ਐਂਟੀ ਮਿਨੋਰਟੀ ਜਿਹੜਾ ਆ ਉਹ ਬੋਲ ਬੋਲਣੇ ਉਹ ਚੰਗੇ ਨਹੀਂ ਹੁੰਦੇ, ਕਿਉਂਕਿ ਪ੍ਰਾਈਮ ਮਿਨਿਸਟਰ ਨੇ ਸਾਰਿਆਂ ਨੂੰ ਸੇਫ ਗਾਰਡ ਕਰਨਾ ਹੁੰਦਾ, ਐਵਰੀ ਮਿਨੋਰਟੀ ਜਿਹੜੀ ਕੋਈ ਕਾਸਟ ਹੈਗੀ ਆ। ਤੇ ਜਿਹੜਾ ਇਸ ਪੱਧਰ ਤੱਕ ਕਹਿ ਦੇਣਾ ਕਿ ਜੇ ਦੂਸਰੀਆਂ ਆ ਗਈਆਂ ਤਾਂ ਫਿਰ ਤੁਹਾਡੇ ਮੰਗਲ ਸੂਤਰ ਲਾਹ ਲਏ ਜਾਣਗੇ, ਮੈਂ ਸਮਝਦਾ ਇਹ ਉਸ ਵੇਲੇ ਬੰਦਾ ਬੁਖਲਾਹਟ 'ਚ ਬੋਲਦਾ ਜਿਸਲੇ ਬੰਦੇ ਨੂੰ ਦਿਖਦਾ ਹੋਵੇ ਕਿ ਸ਼ਾਇਦ ਤਖਤ ਮੇਰੇ ਤੋਂ ਖੁੰਝ ਜਾਣਾ। ਸੋ ਦੂਸਰੀ ਜਿਹੜੀ ਤੁਸੀਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕੀਤੀ ਆ, ਸਾਡਾ ਸ਼ੁਰੂ ਤੋਂ ਹੀ ਬੀਜੇਪੀ ਦੇ ਨਾਲ, ਐਤਕੀ ਵੀ ਮੈਂ ਤੁਹਾਨੂੰ ਸਾਰੀ ਬੇਨਤੀ ਕਰਾਂ, ਐਤਕੀ ਪੰਜ ਅੱਠ ਨੌ ਚਾਰ ਸੱਤ ਛੇ ਦੀਆਂ ਗੱਲਾਂ ਇਹ ਸਾਡੇ ਲਈ ਇਮਟੀਰੀਅਲ ਸੀ। ਜਿਹੜੇ ਬੈਠ ਕੇ ਡਿਸਕਸ ਕੀਤਾ, ਪਹਿਲਾਂ ਸੀ ਪੰਜਾਬ ਦੇ ਮੁੱਦੇ, ਉਹ ਮੁੱਦਿਆਂ ਦੇ ਵਿੱਚ ਮੇਨ ਮੁੱਦੇ ਸਾਡੇ ਚਾਰ ਸੀਗੇ, ਜਿਹੜੇ ਬੰਦੀ ਸਿੰਘਾਂ ਦੇ, ਜ਼ਿਮੀਂਦਾਰਾਂ ਦੇ, ਹਰਿਆਣੇ ਕਮੇਟੀ ਨੂੰ ਵੱਖ ਕਰਕੇ ਮੁੜ ਮਰਜਰ ਕਰਨੀ ਸ਼੍ਰੋਮਣੀ ਕਮੇਟੀ 'ਚ, ਤੇ ਹਜੂਰ ਸਾਹਿਬ ਦੇ ਤਖਤ ਦੇ। ਅਸੀਂ ਤਾਂ ਸ਼ੁਰੂ ਤੋਂ ਕਹਿੰਦੇ ਪਈ ਕਾਂਗਰਸ ਜਿਹੜਾ ਕੰਮ ਨਹੀਂ ਕਰ ਸਕੀ, ਬੀਜੇਪੀ ਨੇ ਇਹ ਕੰਮ ਕਰ ਦਿੱਤਾ। ਪਹਿਲਾਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਨਿਸ਼ਾਨਾਂ ਤੇ ਸਾਰੇ ਮੈਂਬਰ ਬਣੇ ਸੀ, ਉਹ ਸਾਡੇ ਕੋਲੋਂ ਵੱਖ ਕਰਾਈ। ਹੁਣ ਮੈਂ ਸਮਝਦਾ ਇਹ ਮੈਂਬਰਾਂ ਨੂੰ ਵੀ, ਮੈਂ ਹੁਣ ਬੋਲ ਕਬੋਲ ਨਹੀਂ ਬੋਲਣਾ ਚਾਹੁੰਦਾ, ਉਹਨਾਂ ਨੂੰ ਵੀ ਇਸ ਗੱਲ ਦੀ ਸ਼ਰਮ ਆਉਣੀ ਚਾਹੀਦੀ ਕਿ ਤੁਹਾਨੂੰ ਲੋਕਾਂ ਨੇ ਸਿੱਖੀ ਹਿੱਤਾਂ ਲਈ ਸਿੱਖਾਂ ਦੇ ਪ੍ਰਚਾਰ ਪ੍ਰਸਾਰ ਤੇ ਉਸ ਪ੍ਰਬੰਧ ਲਈ ਚੁਣਿਆ ਸੀ, ਤੇ ਜੇ ਤੁਸੀਂ ਵੀ ਇੱਦਾਂ ਦੀਆਂ ਗੱਲਾਂ 'ਚ ਗਲਤਾਨ ਹੋ ਜਾਓਗੇ ਤਾਂ ਲੋਕਾਂ ਦਾ ਫਿਰ ਤੁਹਾਡੇ ਤੇ ਯਕੀਨ ਉੱਠੂਗਾ। ਤੇ ਮੇਰਾ ਆਪਣਾ ਵੀ ਵਾਅਦਾ ਆ ਕਿ ਜਿਹੜੀ ਪਾਰਟੀ ਨੇ ਕਿਸੇ ਦੂਜੇ ਧਰਮ ਦੇ ਵਿੱਚ ਦਖਲਅੰਦਾਜ਼ੀ ਕੀਤੀ, ਉਹਦਾ ਜਿਹੜਾ ਭਵਿੱਖ ਆ ਕਦੇ ਸੁਰੱਖਿਅਤ ਨਹੀਂ ਰਿਹਾ। ਇਹ ਕਾਂਗਰਸ ਵੀ ਕਰਦੀ ਰਹੀ ਆ, ਔਰ ਕਾਂਗਰਸ ਦੀ ਅੱਜ ਫੇਟ ਆ ਉਹ ਮੇਰਾ ਖਿਆਲ ਸਟੇਟ ਪੱਧਰੀ ਪਾਰਟੀ ਵੀ ਨਹੀਂ ਗਿਣੀ ਜਾਂਦੀ। ਸੋ ਭਾਰਤੀ ਜਨਤਾ ਪਾਰਟੀ ਨੂੰ ਸਾਡਾ ਇਹਨਾਂ ਨਾਲ ਮਸਲਾ ਇਹ ਸੀਗਾ ਕਿ ਪਹਿਲਾਂ ਉਹ ਮੁੱਦੇ ਹੱਲ ਕੀਤੇ ਜਾਣ ਜਿਹੜੀ ਸਿੱਖ ਵਿਚਾਰਧਾਰਾ ਦੇ। ਦੂਸਰੀ ਮੈਂ ਤੁਹਾਨੂੰ ਇੱਕ ਹੋਰ ਅਸ਼ੋਰੈਂਸ ਦਿਆ ਦਿਆਂ, ਕਈ ਵਾਰੀ ਸਵਾਲ ਵੀ ਉੱਠਦੇ ਆ ਇਨ ਫਿਊਚਰ ਸਿੱਖ ਮੁੱਦਿਆਂ ਨੂੰ ਜਾਂ ਸਿੱਖ ਪਰੰਪਰਾਵਾਂ ਜਾਂ ਸਿੱਖਾਂ ਦੇ ਉਹਨਾਂ ਮੁੱਦਿਆਂ ਤੋਂ ਬਗੈਰ ਕਿਸੇ ਪਾਰਟੀ ਨਾਲ ਕੋਈ ਸਮਝੌਤਾ, ਕਿਉਂਕਿ ਪਾਰਟੀ ਦਾ ਵੱਡਾ ਪੱਧਰ ਦੇ ਉੱਤੇ ਆ, ਪਰ ਉਹਨਾਂ ਨੂੰ ਪ੍ਰੋਟੈਕਟ ਪਹਿਲਾਂ ਕੀਤਾ ਜਾਊਗਾ। ਨਹੀਂ ਪੰਜਾਬ ਇਸ਼ੂ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਸਿੱਖਾਂ ਦੀ ਨੁਮਾਇੰਦਗੀ ਕਰਦਾ ਤੇ ਸਟੇਟ ਇੱਕ ਸੌ ਤਿੰਨ ਸਾਲ ਪੁਰਾਣੀ ਪੱਧਰੀ ਪਾਰਟੀ ਆ ਤੇ ਪੰਜਾਬ ਨੂੰ ਵੀ ਪ੍ਰੋਟੈਕਟ ਕਰਦੀ ਆ ਤੇ ਪੰਜਾਬੀਅਤ ਨੂੰ ਵੀ ਪ੍ਰੋਟੈਕਟ ਕਰਦੀ। ਪਰ ਇਹ ਕਿਉਂਕਿ ਸਿੱਖ ਪੰਥ ਦੀ ਜਿਹੜੀ ਇੱਕ ਆਜ਼ਾਦ ਹਸਤੀ ਵਾਲੀ ਪਾਰਟੀ ਆ, ਤੇ ਆ ਜਿਸ ਵੇਲੇ ਹੁਣ ਸਮਝੌਤਾ ਜਿਸ ਦਿਨ ਟੁੱਟਾ ਆ, ਉਹ ਕਿਹੜੇ ਮੁੱਦੇ ਟੁੱਟੇ ਸੀ? ਉਹ ਮੁੱਦੇ ਸੀ ਬੰਦੀ ਸਿੰਘਾਂ ਵਾਲਾ ਮਸਲਾ, ਉਹ ਮੁੱਦੇ ਸੀ ਪੰਜਾਬ ਦੀ ਕਿਸਾਨੀ ਦਾ ਮੁੱਦਾ, ਉਹ ਮੁੱਦੇ ਸੀ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪੰਜਾਬ ਦੇ ਵਿੱਚੋਂ ਵੱਖ ਕਰਨ ਦਾ ਮੁੱਦਾ, ਉਹ ਮੁੱਦਾ ਸੀ ਸ੍ਰੀ ਹਜੂਰ ਸਾਹਿਬ ਦਾ ਸਿੱਧਾ ਤਖਤ ਜਿਹੜਾ ਆ ਉਹਦੇ ਪ੍ਰਬੰਧ ਨੂੰ ਆਪਣੇ ਹੱਥਾਂ 'ਚ ਲੈਣ ਦਾ। ਇਸੇ ਤਰ੍ਹਾਂ ਦੇ ਉੱਤੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। ਇਹ ਸਾਰੇ ਮੁੱਦੇ ਜਿਹੜੇ ਪੰਥਕ ਮੁੱਦੇ ਸੀ, ਇਹ ਪਾਰਟੀ ਪੰਥ ਦੀ ਤਰਜਮਾਨੀ ਕਰਦੀ ਆ। ਇਹ ਠੀਕ ਆ ਵੀ ਪਾਰਟੀ ਪੋਲੀਟੀਕਲ ਹੋਣ ਦੇ ਨਾਤੇ ਪੰਜਾਬ ਦੀ ਵੀ ਤਰਜਮਾਨੀ ਇਹ ਕਰਦੀ। ਬੰਦੀ ਵਾਲਾ ਕੋਈ ਉਤਸ਼ਾਹ ਨਹੀਂਗਾ ਉਹਨਾਂ ਦੇ ਵਿੱਚ, ਪਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ੍ਰੀ ਹਰਗੋਬਿੰਦਪੁਰ ਤੋਂ ਲੈ ਕੇ ਤੁਹਾਡੇ ਇਸ ਫਗਵਾੜੇ ਤੱਕ ਲੋਕਾਂ ਦੇ ਵਿੱਚ ਉਤਸ਼ਾਹ ਆ ਤੇ ਚਾਅ ਆ, ਤੇ ਜੇ ਉਤਸ਼ਾਹ ਦਾ ਚਾਅ ਹੋਵੇ, ਮੋਬਿਲਾਈਜੇਸ਼ਨ ਹੁੰਦੀ ਆ। ਮੋਬਿਲਾਈਜੇਸ਼ਨ ਤੁਹਾਡੇ ਸਾਹਮਣੇ ਹੀ ਆ ਕਿ ਅੱਜ ਅਸੀਂ ਪਹਿਲੇ ਦਿਨ ਹੀ ਆਏ ਆ ਤੇ ਗਾਂਹ ਵੀ ਆਉਣਾ ਆ। ਇਹ ਹੌਲੀ ਹੌਲੀ ਜਿਹੜਾ ਮੈਂ ਸਮਝਦਾ ਇਹ ਜਿਹੜੀ ਮੁਹਿੰਮ ਸ਼ੁਰੂ ਹੋਈ ਆ, ਇੱਕ ਥਵਾਨ ਦਾ ਰੂਪ ਜਿਹੜਾ ਧਾਰਨ ਕਰੂ।